ਦੇਖੋ, dharna ਦੂਸਰੇ ਦਿਨ ਦੇ ਵਿੱਚ ਅੱਜ ਦਾਖਲ ਹੋ ਗਿਆ। ਮੈਂ ਕਹੂੰਗਾ ਸਰਕਾਰ ਦੀ ਮਹਾ ਨਲਾਇਕੀ ਆ ਇਹੋ, ਇਦੋਂ ਵੱਡੀ ਸਰਕਾਰ ਦੀ ਮਹਾ ਨਲਾਇਕੀ ਨਹੀਂ ਹੋ ਸਕਦੀ ਕਿ ਸਵੇਰ ਤੋਂ ਲੈ ਕੇ dharna ਲੱਗਿਆ ਹੋਵੇ ਤਾਂ ਸ਼ਾਮ ਤੱਕ ਧਰਨੇ ਦਾ ਫੈਸਲਾ ਨਾ ਹੋਵੇ, ਤਾਂ ਮੈਂ ਕਹੂੰਗਾ ਸਰਕਾਰ ਨੈਗੇਟਿਵ ਵੱਲ ਨੂੰ ਜਾਂਦੀ ਆ, ਸਰਕਾਰ ਕਿਸਾਨਾਂ ਪ੍ਰਤੀ ਸੰਜੀਦੀ ਨਹੀਂ ਹੈਗੀ। ਠੀਕ ਹੈ। ਦੂਜੀ ਗੱਲ ਇਹ ਆ ਕਿ dharna ਦੇਖੋ, ਅਸੀਂ ਆਪਣੀਆਂ ਹੱਕੀ ਮੰਗਾਂ ਮੰਨਣ ਆਉਣ ਵਾਸਤੇ ਇਹ dharna ਲਾਇਆ, ਔਰ dharna ਇੱਦਾਂ ਨਹੀਂ ਲਾਇਆ ਕਿ ਇੱਕਦਮ ਉੱਠ ਕੇ ਅਸੀਂ dharna ਲਾਤਾ। ਅਸੀਂ 2.5 ਮਹੀਨੇ ਤੋਂ ਸਰਕਾਰ ਦੀਆਂ ਬਾਰ-ਬਾਰ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਡੀਸੀ ਸਾਹਿਬਾਂ ਨੂੰ ਮਿਲੇ, ਇੱਥੋਂ ਤੱਕ ਕਿ ਮਾਨਯੋਗ ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨਾਲ ਮੀਟਿੰਗ ਵੀ ਕੀਤੀ, ਉਹਨਾਂ ਨੂੰ ਪਹਿਲਾਂ ਮੰਗ ਪੱਤਰ ਵੀ ਦਿੱਤਾ ਔਰ ਉਹਨਾਂ ਨੇ ਮੀਟਿੰਗ ਰੱਖੀ, ਮੀਟਿੰਗ ਰੱਖ ਕੇ ਵੀ ਉਹਨਾਂ ਨੇ ਮੀਟਿੰਗ ਕੈਂਸਲ ਕੀਤੀ। ਦੇਖੋ, dharna ਜਿਹੜਾ ਆ ਇਹ ਕਿਸਾਨਾਂ ਨੇ ਨਹੀਂ ਲਾਇਆ, ਇਹ dharna ਦੀ ਜ਼ਿੰਮੇਵਾਰ ਵੀ ਸਰਕਾਰ ਆ ਔਰ dharna ਲਵਾਉਣ ਦੇ ਵਿੱਚ 101% ਜਿਹੜਾ ਉਹ ਸਰਕਾਰ ਦਾ ਹੱਥ ਆ। ਸਰਕਾਰ ਨੇ ਸਾਨੂੰ ਮਜਬੂਰ ਕੀਤਾ ਕਿ ਆਣ ਕੇ ਤੁਸੀਂ ਸੜਕਾਂ ਦੇ ਉੱਤੇ ਬੈਠੋ, ਇਸ ਕਰਕੇ dharna ਲੱਗਿਆ।
ਸਰ, ਕੀ ਹੁਣ ਜਿਹੜੀ ਮੀਟਿੰਗ ਹੋਣੀ ਹੈ 11 ਵਜੇ, ਤੇ ਜੇਕਰ ਉਹਦਾ ਹੱਲ ਕੋਈ ਨਹੀਂ ਨਿਕਲਦਾ, ਕਿਵੇਂ ਅੱਗੇ ਦਾ ਤੁਹਾਡਾ ਪ੍ਰਦਰਸ਼ਨ ਜਿਹੜਾ ਚੱਲੇਗਾ, ਕੀ ਕਰੋਗੇ ਅੱਗੇ ਤੁਸੀਂ?
ਹਾਂਜੀ ਹਾਂਜੀ, ਦੇਖੋ, ਅਸੀਂ ਤੇ ਸਰਕਾਰ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਭਈ ਕਿਸਾਨ ਪੱਖੀ ਫੈਸਲਾ ਜਿਹੜਾ ਉਹ ਕਰ ਦਿਓ, ਤਾਂ ਜੋ ਜਿਹੜੇ ਲੋਕਾਂ ਦੀ ਇੰਨੀ ਵੱਡੀ ਮੁਸੀਬਤ ਬਣੀ ਹੈ ਇੱਥੇ dharna ਲੱਗਣ ਦੇ ਨਾਲ, ਉਹ ਜਿਹੜੀ ਮੁਸੀਬਤ ਆ ਉਹ ਤੋਂ ਵੀ ਨਿਜਾਤ ਮਿਲ ਸਕੇ। ਔਰ ਜੇਕਰ ਸਰਕਾਰ ਨੇ ਇਹੋ ਜਿਹੀ ਗੱਲ ਕੀਤੀ ਕਿ ਕਿਸਾਨ ਪੱਖੀ ਨਹੀਂ ਕਾਰਪੋਰੇਟ ਪੱਖੀ ਹੀ ਫੈਸਲਾ ਕਰਨਾ ਆ, ਤੇ ਫਿਰ ਸਰਕਾਰ ਦੀ ਮਰਜ਼ੀ ਆ, ਫਿਰ dharna ਸਰਕਾਰ ਨੇ ਸ਼ੰਭੂ ਬਾਰਡਰ ਦੇ ਵਿੱਚ ਚੇਂਜ ਕਰਾਉਣਾ ਆ ਤਾਂ ਕਰਵਾ ਲਵੇ, ਕੋਈ ਐਡੀ ਦਿੱਕਤ ਨਹੀਂ, ਕਿਉਂਕਿ ਅੱਜ ਤਕਰੀਬਨ ਸਾਡੀ ਚੰਡੀਗੜ੍ਹ ਮੀਟਿੰਗ ਵੀ ਚੱਲਦੀ ਪਈ ਆ 32 ਕਿਸਾਨ ਜਥੇਬੰਦੀਆਂ ਦੀ, ਉੱਥੋਂ ਵੀ ਅਸੀਂ ਐਲਾਨ ਕਰਾਂਗੇ। ਤੇ ਅੱਜ ਰਾਤ ਨੂੰ ਕੱਲ੍ਹ ਤੱਕ ਜਿਹੜੀਆਂ ਜਥੇਬੰਦੀਆਂ ਨਹੀਂ ਪਹੁੰਚੀਆਂ ਉਹ ਟੋਟਲ ਦੀਆਂ ਟੋਟਲ ਜਥੇਬੰਦੀਆਂ ਇੱਥੇ ਪਹੁੰਚ ਜਾਣਗੀਆਂ। ਔਰ ਕੱਲ੍ਹ ਤੋਂ ਲੈ ਕੇ ਟਰਾਲੀਆਂ ਔਰ ਲੰਗਰਾਂ ਦਾ ਤੇ ਅੱਜ ਅਰੇਂਜ ਜਿਹੜਾ ਪ੍ਰੋਪਰ ਹੋ ਗਿਆ, ਤੇ ਅਸੀਂ ਜਿਹੜੀ ਆ 11 ਵਜੇ ਲਗਭਗ ਜਿਹੜੀ ਆ ਉਹ ਟ੍ਰੇਨ ਆ ਉਹਨੂੰ ਬੰਦ ਕਰ ਦੇਣਾ ਆ, ਕਿਉਂਕਿ ਜੇਕਰ 11 ਵਜੇ ਸਰਕਾਰ ਦਾ ਫੈਸਲਾ ਨਾ ਸਾਡੇ ਹੱਕ ਵਿੱਚ ਆਇਆ ਤੇ ਅਣਮਿੱਥੇ ਸਮੇਂ ਲਈ ਟ੍ਰੇਨ ਔਰ ਅਣਮਿੱਥੇ ਸਮੇਂ ਲਈ highway ਜਿਹੜਾ ਆ ਉਹ ਬੰਦ ਰਹੂਗਾ। ਜਦੋਂ ਸਰਕਾਰ ਦਾ ਦਿਲ ਕਰੂਗਾ ਕਿ ਹਾਂ ਇਹ ਚਲਾਉਣਾ ਆ, ਆਣ ਕੇ ਸਾਡੇ ਨਾਲ ਬੈਠ ਕੇ ਗੱਲ ਕਰ ਲਊਗੀ, ਸਾਡੇ ਹੱਕ ਵਿੱਚ ਫੈਸਲਾ ਕਰ ਦਊਗੀ, ਤੇ ਅਸੀਂ ਉਦੋਂ ਹੀ ਉੱਠ ਕੇ ਅਸੀਂ ਭਰਾਵਾਂ ਆਪਣਿਆਂ ਨੂੰ ਬੇਨਤੀ ਕਰਾਂਗੇ ਆਪਾਂ ਚੱਲੀਏ ਉੱਠ ਕੇ ਆਪਣੇ ਆਪਣੇ ਘਰਾਂ ਨੂੰ, ਆਪਾਂ ਸਿੰਘੂ ਬਾਰਡਰ ਵਾਂਗੂ ਜੈਕਾਰੇ ਛੱਡਾਂਗੇ, ਆਪਾਂ ਆਪਣੇ ਘਰਾਂ ਨੂੰ ਚੱਲ ਜਾਂਗੇ। ਪਰ ਜੇਕਰ ਸਾਡੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦਾ ਸਰਕਾਰ ਕਵੇ ਕਿ ਇਹ ਇੱਦਾਂ ਹੀ ਉੱਠ ਕੇ ਚਲੇ ਜਾਣ, ਤੇ ਫਿਰ ਮੈਂ ਕਹੂੰਗਾ ਕਿ ਅਸੀਂ ਸਿੰਘੂ ਬਾਰਡਰ ਦੇ ਉੱਤੇ ਐਡਾ ਵੱਡਾ ਅੰਦੋਲਨ ਲੜ ਕੇ ਕੁਛ ਨਹੀਂ ਸਿੱਖ ਕੇ ਆਏ। ਅਸੀਂ ਫਿਰ ਤਾਂ ਅਸੀਂ ਉੱਥੇ ਦੇ ਉੱਥੇ ਬੈਠੇ ਹਾਂ ਜਿੱਥੇ ਅਸੀਂ ਸਿੰਘੂ ਬਾਰਡਰ ਨੂੰ ਗਏ ਸੀ। ਔਰ ਜਿਹੜਾ ਅਸੀਂ 750 ਕਿਸਾਨ ਸਾਡਾ ਵਿਚਾਰਾ ਉੱਥੇ ਸ਼ਹੀਦ ਹੋਇਆ, ਫਿਰ ਉਹਨੂੰ ਸ਼ਰਧਾ ਦੇ ਫੁੱਲ ਭੇਟ ਨਹੀਂ ਕੀਤੇ ਹੋਣਗੇ, ਫਿਰ ਤਾਂ ਅਸੀਂ ਬਹੁਤ ਗਲਤ ਪਾਸੇ ਨੂੰ ਜਾਵਾਂਗੇ। ਉਹਨਾਂ ਦੇ ਸ਼ਰਧਾ ਦੇ ਫੁੱਲ ਭੇਟ ਇਹੋ ਹੀ ਹੋਣਗੇ ਕਿ ਆਪਣੇ ਜਿਹੜੇ ਹੱਕ ਆ ਉਹਨਾਂ ਨੂੰ ਬਿਲਕੁਲ ਪੂਰਨ ਤੌਰ 'ਤੇ ਲੈਣਾ ਔਰ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦਾ ਪੂਰਾ ਮੁੱਲ ਲੈਣਾ।